ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਪੇਪਰ ਤਿਆਰ ਕਰਦੇ ਹੁੰਨੇ ਆ, ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਲੋੜਵੰਦ ਤੱਕ ਪਹੁੰਚ ਜਾਵੇ। ਚਲੋ ਪਹਿਲਾਂ ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ, ਜਿਹਦੇ ਨਾਲ ਤੁਹਾਡਾ ਹੱਥ ਚੱਲ ਪਏ। ਰੈਡੀ ਹੋ ਜਾਓ ਉਹਦੇ ਲਈ ਹੁਣ ਤੁਸੀਂ। ਹਾਂਜੀ, ਰੈਡੀ। ਅੱਜ ਮੈਂ ਤੁਹਾਡੇ ਨਾਲ ਸਾਡੇ ਗੁਆਂਢੀ ਦੇਸ਼ ਭੂਟਾਨ ਬਾਰੇ ਗੱਲ ਕਰਨ ਜਾ ਰਿਹਾ ਹਾਂ। ਡੰਡੀ। ਭੂਟਾਨ ਦੱਖਣੀ ਏਸ਼ੀਆ ਦਾ ਹਿਮਾਲਿਆ ਦੇ ਪੂਰਬੀ ਕਿਨਾਰੇ ਉੱਤੇ ਭਾਰਤ ਅਤੇ ਚੀਨ ਦੇ ਵਿਚਕਾਰ ਸਥਿਤ ਹੈ। ਡੰਡੀ। ਇਸ ਭੂਮੱਧ ਦੇਸ਼ ਨੂੰ ਅਰਥਾਤ ਕੋਈ ਵੀ ਸਮੁੰਦਰ ਇਸ ਨਾਲ ਨਹੀਂ ਲੱਗਦਾ। ਡੰਡੀ। ਇੱਥੇ ਅਮੀਰੀ ਗਰੀਬੀ ਦਾ ਪੈਮਾਨਾ ਲੋਕਾਂ ਦੀ ਖੁਸ਼ੀ ਤੋਂ ਮਾਪਿਆ ਜਾਂਦਾ ਹੈ। ਡੰਡੀ। ਇਹ ਆਪਣੀ ਪ੍ਰਾਕਿਰਤਿਕ ਸੁੰਦਰਤਾ ਲਈ ਦੁਨੀਆ ਭਰ ਵਿੱਚ ਮਸ਼ਹੂਰ ਹੈ। ਡੰਡੀ। ਲਓ ਜੀ, ਤੁਹਾਡਾ ਟਰਾਇਲ ਪੈਰਾ ਕੰਪਲੀਟ ਹੋ ਗਿਆ। ਆਪਾਂ ਪ੍ਰੋਪਰ ਬੋਲਣ ਲੱਗਦੇ ਆ ਪੈਰਾ, ਉਹਦੇ ਲਈ ਰੈਡੀ ਹੋ ਜਾਓ ਤੁਸੀਂ ਹੁਣ। ਰੈਡੀ। ਰੇਡੀਓ ਮਨੋਰੰਜਨ ਦਾ ਇੱਕ ਬਹੁਤ ਹੀ ਸਸਤਾ ਅਤੇ ਵਧੀਆ ਸਾਧਨ ਹੈ, ਜਿਸ ਨੂੰ ਅਸੀਂ ਆਪਣੇ ਨਾਲ ਕਿਤੇ ਵੀ ਲੈ ਕੇ ਜਾ ਸਕਦੇ ਹਾਂ। ਡੰਡੀ। ਇਸ ਤੋਂ ਸਾਨੂੰ ਸੰਸਾਰ ਵਿੱਚ ਵਾਪਰ ਰਹੀਆਂ ਘਟਨਾਵਾਂ ਦੀ ਜਾਣਕਾਰੀ ਵੀ ਪ੍ਰਾਪਤ ਹੁੰਦੀ ਹੈ। ਡੰਡੀ। ਮਾਰਕੋਨੀ ਨੂੰ ਰੇਡੀਓ ਦਾ ਜਨਮਦਾਤਾ ਮੰਨਿਆ ਜਾਂਦਾ ਹੈ। ਡੰਡੀ। ਉਹ ਇੱਕ ਇਟਲੀ ਇੰਜੀਨੀਅਰ ਸੀ। ਡੰਡੀ। ਇਸ ਦਾ ਜਨਮ ਅਠਾਰਾਂ ਸੌ ਚੁਹੱਤਰ ਈਸਵੀ ਵਿੱਚ ਹੋਇਆ। ਡੰਡੀ। ਉਸ ਨੇ ਤਰੰਗਾਂ ਨੂੰ ਦੂਰ-ਦੂਰ ਭੇਜਣ ਦਾ ਤਰੀਕਾ ਇਜਾਦ ਕੀਤਾ ਜਦੋਂ ਉਸ ਦੀ ਉਮਰ ਵੀਹ ਸਾਲ ਤੋਂ ਘੱਟ ਸੀ। ਡੰਡੀ। ਉਹ ਆਪਣੇ ਮਕਾਨ ਦੀ ਛੱਤ ਤੋਂ ਹੀ ਤਰ੍ਹਾਂ-ਤਰ੍ਹਾਂ ਦੇ ਤਜਰਬੇ ਕਰਦਾ ਹੁੰਦਾ ਸੀ। ਡੰਡੀ। ਸੰਨ ਉੱਨੀ ਸੌ ਇੱਕ ਵਿੱਚ ਉਹ ਆਪਣਾ ਰੇਡੀਓ ਸਿਗਨਲ ਸਮੁੰਦਰ ਦੇ ਪਾਰ ਭੇਜਣ ਵਿੱਚ ਸਫਲ ਰਿਹਾ। ਡੰਡੀ। ਇਸ ਮਹਾਨ ਇੰਜੀਨੀਅਰ ਦੀ ਉੱਨੀ ਸੌ ਸੈਂਤੀ ਵਿੱਚ ਮੌਤ ਹੋ ਗਈ। ਡੰਡੀ।
ਜਦੋਂ ਅਸੀਂ ਰੇਡੀਓ ਚਲਾਉਂਦੇ ਹਾਂ ਤਾਂ ਰੇਡੀਓ ਆਵਾਜ਼ ਨੂੰ ਬਿਜਲਈ ਤਰੰਗਾਂ ਵਿੱਚ ਬਦਲ ਦਿੰਦਾ ਹੈ ਡੰਡੀ। ਇਹ ਬਿਜਲਈ ਤਰੰਗਾਂ ਆਪਣੇ ਆਪ ਨੂੰ ਰੇਡੀਓ ਤਰੰਗਾਂ ਵਿੱਚ ਤਬਦੀਲ ਕਰ ਲੈਂਦੀਆਂ ਹਨ ਡੰਡੀ। ਇਹ ਰੇਡੀਓ ਤਰੰਗਾਂ ਹਜ਼ਾਰਾਂ ਦੀ ਗਿਣਤੀ ਵਿੱਚ ਵਾਯੂਮੰਡਲ ਵਿੱਚ ਮੌਜੂਦ ਹੁੰਦੀਆਂ ਹਨ ਪਰ ਰੇਡੀਓ ਉਹੀ ਤਰੰਗ ਨੂੰ ਪ੍ਰਵਾਨ ਕਰਦਾ ਹੈ ਜਿਸ ਨੂੰ ਤੁਸੀਂ ਸੁਣਨਾ ਚਾਹੁੰਦੇ ਹੋ ਡੰਡੀ। ਇਹ ਸਭ ਕੁਝ ਟਰਾਂਸਮੀਟਰ ਜਿਸ ਨੂੰ ਮੋਡੂਲੇਟਰ ਕਹਿੰਦੇ ਹਨ ਰਾਹੀਂ ਸੰਭਵ ਹੁੰਦਾ ਹੈ ਡੰਡੀ। ਜਦੋਂ ਇਹ ਤਰੰਗਾਂ ਰੇਡੀਓ ਵਿੱਚ ਵਾਪਸ ਆਉਂਦੀਆਂ ਹਨ ਤਾਂ।
ਹਾਂਜੀ, ਰੈਡੀ ਹੋ ਜਾਓ। ਰੈਡੀ। ਮੀਕਾ ਕੁਝ ਝੱਕਦਿਆਂ ਝੱਕਦਿਆਂ ਬੋਲਿਆ, ਮੈਂ ਪਾਪਾ ਨਾਲ ਗੱਲ ਕਰਾਂਗਾ, ਉਹ ਮੰਨ ਗਏ ਤਾਂ ਅਸੀਂ ਉਹਨਾਂ ਨੂੰ ਕਾਰ ਉੱਤੇ ਆਰਾਮ ਨਾਲ ਲੈ ਆਵਾਂਗੇ ਡੰਡੀ। ਫਿਰ ਤਾਂ ਕਮਾਲ ਹੋ ਜਾਏਗੀ, ਸੋਨੂੰ ਖੁਸ਼ੀ ਵਿੱਚ ਉਛਲਦਾ ਹੋਇਆ ਬੋਲਿਆ ਡੰਡੀ। ਗੱਲਾਂ ਕਰਦਿਆਂ ਬੱਚੇ ਰੋਟੀ ਵਾਲੇ ਡੱਬੇ ਬੰਦ ਕਰਕੇ ਉੱਠੇ ਹੀ ਸਨ ਕਿ ਅੱਧੀ ਛੁੱਟੀ ਖਤਮ ਹੋਣ ਦੀ ਘੰਟੀ ਵੱਜ ਗਈ ਡੰਡੀ। ਸਾਰੇ ਆਪਣੀ ਕਲਾਸ ਵੱਲ ਜਾਂਦਿਆਂ ਮੀਕੇ ਨੂੰ ਪਾਪਾ ਨਾਲ ਕਾਰ ਬਾਰੇ ਗੱਲ ਕਰਨ ਲਈ ਪੱਕੀ ਕਰ ਰਹੇ ਸਨ ਡੰਡੀ। ਇਹਨਾਂ ਚਾਰਾਂ ਦੋਸਤਾਂ ਵਿੱਚੋਂ ਮੀਕੇ ਦੇ ਪਾਪਾ ਕੋਲ ਹੀ ਸਿਰਫ ਕਾਰ ਸੀ ਡੰਡੀ। ਉਹਨਾਂ ਨੇ ਸਕੂਲੋਂ ਆ ਕੇ ਆਪੋ ਆਪਣੇ ਮਾਂ-ਪਿਓ ਨਾਲ ਦਾਦਾ ਜੀ ਦਾਦੀ ਜੀ ਨੂੰ ਐਤਵਾਰ ਘਰ ਲਿਆਉਣ ਬਾਰੇ ਸਲਾਹ ਕੀਤੀ ਡੰਡੀ। ਸਾਰਿਆਂ ਦੇ ਮਾਂ-ਪਿਓ ਨੇ ਉਹਨਾਂ ਬਜ਼ੁਰਗਾਂ ਨੂੰ ਘਰ ਲਿਆ ਕੇ ਸਾਰਿਆਂ ਨੂੰ ਮਿਲਾਉਣ ਲਈ ਹਾਮੀ ਹੀ ਨਹੀਂ ਭਰੀ, ਸਗੋਂ ਉਹਨਾਂ ਨੂੰ ਇਹ ਨੇਕ ਕੰਮ ਕਰਨ ਲਈ ਪੂਰਾ ਉਤਸ਼ਾਹਿਤ ਵੀ ਕੀਤਾ ਡੰਡੀ। ਸਾਰਿਆਂ ਨੂੰ ਮਾਂ-ਪਿਓ ਵੱਲੋਂ ਹਰੀ ਝੰਡੀ ਮਿਲ ਜਾਣ ਬਾਅਦ ਉਹਨਾਂ ਦੇ ਖੁਸ਼ੀ ਨਾਲ ਪੈਰ ਭੁੰਜੇ ਨਹੀਂ ਸਨ ਲੱਗ ਰਹੇ ਡੰਡੀ। ਮੀਕੇ ਨੇ ਵੀ ਪਾਪਾ ਨਾਲ ਕਾਰ ਵਾਲੀ ਗੱਲ ਕੀਤੀ ਤਾਂ ਉਸ ਦੇ ਪਾਪਾ ਨੇ ਬਹੁਤ ਸੋਹਣਾ ਜਵਾਬ ਦਿੱਤਾ, ਬੇਟਾ, ਮੈਂ ਜ਼ਰੂਰ ਤੁਹਾਡੇ ਨਾਲ ਜਾ ਕੇ ਤੁਹਾਡੇ ਦਾਦਾ ਜੀ ਦਾਦੀ ਜੀ ਨੂੰ ਲੈ ਕੇ ਆਵਾਂਗਾ ਡੰਡੀ। ਅਸੀਂ ਸਾਰੇ ਵੀ ਉਹਨਾਂ ਨੂੰ ਮਿਲ ਲਵਾਂਗੇ। ਉਹਨਾਂ ਕੋਲੋਂ। ਲਓ ਜੀ, ਪੈਰੇ ਤੁਹਾਡੇ ਕੰਪਲੀਟ ਹੋ ਗਏ ਤੇ ਧਿਆਨ ਨਾਲ ਕਰਨਾ। ਧੰਨਵਾਦ ਤੁਹਾਡਾ ਜੀ।